ਇਹ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਅਲਾਵਲਪੁਰ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ, ਸਭ ਲੋਕਾਂ ਨੇ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਤੇ ਨਿਊਜ਼ ਦੇਖੀ ਹੈ, 29 ਸਾਲ ਦਾ ਅਜੇਪਾਲ ਸਿੰਘ ਹਾਰਟ ਅਟੈਕ ਦੇ ਨਾਲ, ਬੜਾ ਪਿਆਰਾ ਬੱਚਾ ਸੀਗਾ। ਉਹਨਾਂ ਦੇ ਪਿਤਾ ਜੀ ਮੇਰੇ ਨਾਲ ਖੜੇ ਐਸਡੀਓ ਦੇ ਬਿਜਲੀ ਬੋਰਡ ਦੇ ਵਿੱਚ। ਬੇਟਾ ਉੱਥੇ ਟਰੱਕਿੰਗ ਦਾ ਕੰਮ ਕਰਦਾ ਸੀ, ਬੜਾ ਅੱਛਾ ਬਿਜ਼ਨਸ ਸੀਗਾ, ਪਰ ਅਚਾਨਕ ਹਾਰਟ ਅਟੈਕ ਜਿਹੜਾ ਉਹ ਆ ਗਿਆ। ਅਜੇ ਉਹਦਾ ਵਿਆਹ ਸੀਗਾ ਕਮਿੰਗ ਫਰਵਰੀ ਦੇ ਵਿੱਚ, ਆਉਣ ਵਾਲੇ ਫਰਵਰੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ। ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਦੇ, ਫਿਰ ਕੁਦਰਤ ਦੇ ਰੰਗ ਹੈ, ਮਹਾਰਾਜ ਨੂੰ ਕੁਝ ਹੋਰ ਮਨਜ਼ੂਰ ਸੀਗਾ। ਸੋ ਮੈਂ ਅਫਸੋਸ ਕਰਨ ਆਇਆ ਸੀਗਾ। ਮੇਰੇ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ NRI ਨੂੰ ਸਮੱਸਿਆ ਤੇ ਉੱਥੇ ਜਾਣਾ। ਸੋ ਮੈਂ ਕਿਉਂਕਿ ਆਪਾਂ ਦੇ ਲਾਗੇ ਹਾਂ, ਆਪਣਾ ਪਿੰਡ ਵੀ ਨਾਲ ਹੈ ਜਗਦੇਵ ਕਲਾਂ ਇੱਥੋਂ, ਤੇ ਮੈਂ ਅਫਸੋਸ ਕਰਨ ਆਇਆ ਸੀ ਐਸਡੀਓ ਸਾਹਿਬ ਦੇ ਨਾਲ, ਪਰਿਵਾਰ ਦੇ ਨਾਲ, ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ, ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਤੇ ਅਸੀਂ ਮਤਲਬ ਹਰ ਤਰ੍ਹਾਂ ਦੀ ਮਦਦ ਕਰਨ ਲਈ ਜਿਹੜੇ ਤਿਆਰ ਹੈ। ਪਰ ਕਿਉਂਕਿ ਇਹਨਾਂ ਦਾ ਪਰਿਵਾਰ ਉੱਥੇ ਆਲਰੇਡੀ ਸੈੱਟ ਹੈ, ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਅਤੇ ਇਹਨਾਂ ਨੇ ਕਹਿੰਦੇ ਕਿ ਸਭ ਕੁਝ ਠੀਕ ਹੈ, ਪਰ ਮੈਂ ਕਿਹਾ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਹੋਵੇ ਅਸੀਂ ਨਾਲ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ ਬੇਟੇ ਨੂੰ, ਅਜੇਪਾਲ ਨੂੰ ਸਾਡਾ ਸਾਥ ਛੱਡ ਗਿਆ, ਉਹਨੂੰ ਆਪਣੇ ਚਰਨਾਂ 'ਚ ਰੱਖੇ, ਉਹਦੇ ਬਾਪ ਨੂੰ, ਭੈਣ ਨੂੰ, ਭਰਾ ਨੂੰ, ਬਾਕੀ ਪਰਿਵਾਰ ਨੂੰ, ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਿੱਛੇ ਸੁੱਖ ਸ਼ਾਂਤੀ ਜਿਹੜੀ ਘਰ ਦੇ ਵਿੱਚ ਰੱਖੇ। ਮੈਂ ਇਸ ਕਰਕੇ
ਡੈੱਡ ਬਾਡੀ ਲਿਆਉਣ ਦੇ ਵਿੱਚ ਸਰਕਾਰ
ਨਾ ਮੈਂ ਪੁੱਛਿਆ, ਕਹਿੰਦੇ ਕੋਈ ਮਤਲਬ ਹੈ ਨਹੀਂ, ਜੇ ਕੋਈ ਲੋੜ ਪਊ ਤੇ ਅਸੀਂ ਹਾਜ਼ਰ ਹਾਂ। ਅਸੀਂ ਹਰ ਇੱਕ ਦੀ ਗੱਲ ਇੱਦਾਂ ਦੀ ਤੇ ਪਰਮਾਤਮਾ ਦੀ ਕਿਰਪਾ ਵੀ ਉਹਨਾਂ ਦੇ ਪਰਿਵਾਰ ਦੇ ਜੀਅ ਨੇ ਉੱਥੇ, ਜਿਹਦਾ ਕੋਈ ਵੀ ਨਹੀਂ ਉਹਦੀ ਵੀ ਮਦਦ ਕਰਦੇ, ਪਰ ਕਿਹਾ ਕਿ ਜੇ ਲੋੜ ਪਊਗੀ ਤੇ ਦੱਸਣਗੇ ਆਪਾਂ ਹਾਜ਼ਰ।
ਧਾਲੀਵਾਲ ਸਾਹਿਬ, ਤੁਸੀਂ ਸਰਕਾਰ ਤੋਂ ਬਹੁਤ ਸਾਰੀਆਂ ਮੌਤਾਂ ਇੱਦਾਂ ਹੋ ਰਹੀਆਂ ਨੇ, ਇਹਦਾ ਕਾਰਨ ਪਤਾ ਕਰਨ ਦੀ
ਇਹ ਬੜੀ ਦੁਖਦਾਇਕ ਗੱਲ ਆ। ਮੈਂ ਤਾਂ ਮਤਲਬ ਰੋਜ਼ ਵਾਲੀ ਡਿਊਟੀ ਲਾ ਲਓ ਮੇਰੀ, ਅਜੇ ਅਸੀਂ ਗੁਰਦਾਸਪੁਰ ਤੋਂ ਤੁਰੇ ਹਾਂ ਤੇ ਹੁਣੇ ਧੂਰੀ ਦਾ ਇੱਕ ਮੁੰਡਾ ਮਰ ਗਿਆ ਉੱਥੇ ਵਿਚਾਰਾ, ਹੁਣੇ ਉੱਥੋਂ ਕਾਲ ਆਈ ਕਿ ਉਹਦੀ ਡੈੱਡ ਬਾਡੀ ਮੰਗਵਾਉਣੀ। ਮੈਨੂੰ ਬੜਾ ਅਫਸੋਸ ਹੈ। ਐਕਚੁਅਲੀ ਕੀ ਆ ਕਿ ਵਰਲਡ ਵਾਈਡ ਜਿਹੜੀ ਆਰਥਿਕ ਸਥਿਤੀ ਆ ਬਹੁਤੀ ਚੰਗੀ ਨਹੀਂ। ਆਪਣੇ ਬੱਚੇ ਜਿਹੜੇ, ਇਹ ਤੇ ਬੱਚਾ ਸੈੱਟ ਸੀਗਾ, ਇਹਦਾ ਤਾਂ ਬੜੀ ਪਤਾ ਨਹੀਂ ਕਿਉਂ ਅਟੈਕ ਆ ਗਿਆ। ਇਹਦਾ 8-9 ਸਾਲ ਦਾ, ਆਪਣੇ ਟਰਾਲੇ ਟਰੂਲੇ ਵਧੀਆ ਕੰਮ ਸੀ ਇਹਦਾ, ਠੀਕ ਸੀਗਾ। ਪਰ ਕਈ ਜਿਹੜੇ ਮੁੰਡੇ ਜ਼ਿਆਦਿਆਂ ਦੀ ਡੈਥ ਹੋ ਰਹੀ, ਉਹ ਜਿਹੜੇ ਨਵੇਂ ਜਾਂਦੇ ਐਜੂਕੇਸ਼ਨ ਦੇ ਬਹਾਨੇ, ਜਿਹੜਾ ਕੰਮ ਕਰਨ ਜਾਂਦੇ ਇੱਥੋਂ, ਮਾਪੇ ਵਿਚਾਰੇ ਕੋਈ 2 ਕਿੱਲੇ ਵੇਚਦਾ, ਕੋਈ 3 ਕਿੱਲੇ ਵੇਚਦਾ, ਉੱਥੇ ਜਾ ਕੇ ਜਿੰਨੀ ਆਪਾਂ ਨੂੰ ਲੱਗਦਾ ਮੈਂ ਖੁਦ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ। ਮੇਰੇ ਬੱਚੇ ਉੱਥੇ ਆ, ਉਹ ਵੀ ਟਰੱਕਿੰਗ ਦਾ ਕੰਮ ਕਰਦੇ। ਮੈਨੂੰ ਪਤਾ ਕਿ ਬਹੁਤ ਔਖਾ ਕੰਮ ਆ, ਮਿਹਨਤ ਕਰਨੀ, 24-24 ਘੰਟੇ ਸਾਡੇ ਬੱਚੇ ਉੱਥੇ ਕੰਮ ਕਰਦੇ। ਸੋ ਨਵੇਂ ਗਏ ਬੱਚੇ ਨੂੰ ਐਂ ਲੱਗਦਾ ਹੁੰਦਾ ਕਿ ਜਿੱਦਾਂ ਸ਼ਾਇਦ ਉੱਥੇ ਰੁੱਖਾਂ ਦੇ ਨਾਲ ਡਾਲਰ ਲੱਗੇ ਆ ਤੇ ਉਹਨਾਂ ਨੂੰ ਹੁੰਦਾ ਕਿ ਜਾ ਕੇ ਭੱਜ ਕੇ ਉੱਥੋਂ ਲਾਹ ਕੇ ਲੈ ਆਉਣੇ। ਸੋ ਮੈਨੂੰ ਲੱਗਦਾ ਥੋੜਾ ਜਿਹਾ ਉੱਥੇ ਸਟ੍ਰੈਸ ਹੈ ਆਪਣੇ ਨਵੇਂ ਬੱਚਿਆਂ ਦੇ ਵਿੱਚ ਨਾ, ਕਿਉਂਕਿ ਘਰ ਦੇ ਵਿਚਾਰਿਆਂ ਨੇ ਕਿਸੇ ਨੇ 2 ਕਿੱਲੇ ਵੇਚੇ ਆ, ਕਿਸੇ ਨੇ ਕਿੱਲਾ ਵੇਚਿਆ, ਕਿਸੇ ਨੇ 2.5 ਕਿੱਲੇ, 3 ਕਿੱਲੇ ਵੇਚ ਕੇ ਭੇਜਿਆ। ਉਹਦੇ ਮਨ ਤੇ ਹੁੰਦਾ, ਯੰਗ ਜਨਰੇਸ਼ਨ ਆਪਣੀ, ਮੁੰਡੇ ਦੇ ਮਨ ਤੇ ਹੁੰਦਾ ਕਿ ਪਿੱਛੋਂ ਮਾਪਿਆਂ ਨੇ ਵਿਚਾਰਿਆਂ ਨੇ ਆਰਥਿਕ ਤੌਰ ਤੇ ਤੰਗੀ ਚ ਆ ਕੇ ਘੱਲਿਆ ਹੁੰਦਾ।
ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ, ਉਹ ਮੈਂ ਤੇ ਰੱਬ ਅੱਗੇ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ। ਧਾਲੀਵਾਲ ਸਾਹਿਬ ਆਏ ਆ ਚੱਲ ਕੇ ਅਫਸੋਸ ਕਰਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਾਡੀ ਲਿਆਉਣ ਦੇ ਵਿੱਚ ਕੋਈ ਵੀ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜ਼ਰੂਰ ਮਤਲਬ ਜਿਹੜੀ ਆ ਤੁਹਾਡੀ ਹੈਲਪ ਕਰਾਂਗੇ। ਬਾਕੀ ਡੈੱਡ ਬਾਡੀ ਜਿਹੜੀ ਆ ਉਹ ਵੀਰਵਾਰ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ 2 ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪਊਗੀ ਤੇ 4 ਤਰੀਕ ਨੂੰ ਸ਼ਾਇਦ ਐਤਵਾਰ ਇੱਥੇ ਸਾਡੇ ਕੋਲ ਪਹੁੰਚ ਜਾਵੇ। ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਉਹਨਾਂ ਤੇ, ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ। ਮੈਂ ਤੇ ਇਹ ਕਹਿਣਾ, ਧੰਨਵਾਦ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.